नमस्कार अंकल जी।
नमस्कार नमस्कार।
क्या नाम है जी आपका?
तपन कुमार धार।
बहुत अच्छा नाम है जी। पंजाब गए हो ना आप जी?
हमको खूब इज्जत किया है।
अरे यार ਅੰਕਲ ਜੀ।
आ रहा है, क्या बोलेगा?
ਬਈ ਅੰਕਲ ਕਹਿੰਦਾ ਮੈਥੋਂ ਬਿਆਨ ਨਹੀਂ ਹੋ ਰਿਹਾ ਵੀ ਕਿਵੇਂ ਤੁਹਾਡੀ ਤਾਰੀਫ ਕਰਾਂ ਪੰਜਾਬੀਆਂ ਦੀ। ਮੈਂ ਪੰਜਾਬ ਦੇ ਵਿੱਚ ਜਦੋਂ ਗਿਆ ਸੀਗਾ ਤੇ ਬੜਾ ਮੈਨੂੰ ਪਿਆਰ ਮਿਲਿਆ ਸੀਗਾ ਤੇ आपने भी बहुत सत्कार दिया हमको जी, बहुत धन्यवाद आपका।
ठीक है, नमस्ते नमस्कार।
ਠੀਕ ਹੈ ਜੀ।
घूमिए।
ਸਤਿ ਸ੍ਰੀ ਅਕਾਲ ਬਾਈ ਜੀ। ਕੀ ਨਾਮ ਆ ਬਾਈ ਆਪਣਾ? ਹਰਪ੍ਰੀਤ ਸਿੰਘ ਜੀ। ਤੇ ਕਿੱਥੋਂ ਆਪਾਂ? ਮੋਗੇ ਤੋਂ ਜੀ। ਤੇ ਟਰੱਕ ਚਲਾਉਣੇ ਜੀ? ਠੀਕ ਹੈ। ਤੇ ਆ ਸਾਰੇ ਆਪਣੇ ਪੰਜਾਬੀ ਭਰਾ ਹੀ ਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੀ ਛੋਟੂ, ਸਤਿ ਸ੍ਰੀ ਅਕਾਲ।
ਤੇ ਕਿਹੜਾ ਕਿਹੜਾ ਏਰੀਆ ਆਪਣਾ ਜੀ?
ਮੇਰਾ ਏਰੀਆ ਨਿਹਾਲ ਸਿੰਘ ਵਾਲਾ ਜੀ, ਬਾਘੇ ਪੁਰਾਣੇ ਕੋਲ, ਮੋਗਾ ਜ਼ਿਲ੍ਹਾ, ਨਿਹਾਲ ਸਿੰਘ ਵਾਲਾ।
ਨਾ ਅੱਛਾ ਜੀ।
ਹਾਂਜੀ।
ਕਾਰੋਬਾਰ ਵਧੀਆ ਚੱਲੀ ਜਾਂਦਾ ਜੀ?
ਹਾਂ, ਬਹੁਤ ਵਧੀਆ, ਬਹੁਤ ਵਧੀਆ ਵੀ ਛੋਟੂ, ਬਾਬੇ ਦੀ ਦਇਆ ਹੈ, ਸੁੱਖ ਚਾਹੀਦੀ ਹੈ ਮਾਲਕ ਦੀ।
ਚਲੋ ਦਇਆ ਹੀ ਚਾਹੀਦੀ ਹੈ। ਕਿਹੜੇ ਪਾਸੇ ਦੀ ਗੱਡੀ ਭਰੀ ਹੋਈ ਸੀਗੀ ਜੀ?
ਇਹ ਅਸੀਂ ਹੁਣ ਗੁਹਾਟੀ ਚੱਲੇ ਆਂ ਜੀ, ਅਸਾਮ ਦੇ ਵਿੱਚ।
ਗੁਹਾਟੀ ਜੀ। ਠੀਕ ਹੈ ਜੀ। ਕ- कौन से गांव से हैं आप? ਹਕੀਕਤਪੁਰ। ਸਤਾਈ ਅਗਸਤ, ਦਿਨ ਬੁੱਧਵਾਰ, ਦੋ ਹਜ਼ਾਰ ਪੱਚੀ। ਸਟੇਟ ਬਾਈ ਆਪਣਾ ਝਾਰਖੰਡ ਆ। ਤੇ ਝਾਰਖੰਡ ਨੂੰ ਆਪਾਂ ਅੱਜ ਅਲਵਿਦਾ ਕਹਿ ਜਾਂਗੇ। ਅੱਗੇ ਬਾਈ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਬੰਗਾਲ ਦਾ ਬਾਰਡਰ ਲੱਗ ਜਾਂਦਾ ਹੈਗਾ ਇੱਥੋਂ। ਤੇ ਅੱਜ ਆਪਾਂ ਬਾਈ ਨੌਵੀਂ ਸਟੇਟ ਦੇ ਵਿੱਚ ਵੜ ਜਾਂਗੇ, ਬੰਗਾਲ ਦੇ ਵਿੱਚ। ਤੇ ਆ ਜਿਹੜਾ ਬਾਈ ਆਪਣਾ ਰਾਤ ਦਾ ਰਹਿਣ ਵਾਲਾ ਢਾਬਾ ਸੀਗਾ, ਤੇ ਇੱਥੇ ਬਾਈਆਂ ਨੂੰ ਆਪਾਂ ਨੂੰ ਉਹ ਤੇ ਅੰਦਰ ਪਾਤਾ ਸੀਗਾ। ਪਹਿਲਾਂ ਆਪਾਂ ਉਹ ਤੇ ਪਏ ਸੀਗੇ ਜਿੱਥੇ ਉਹ ਬਾਈ ਬੈਠਾ ਹੈਗਾ, ਤੇ ਉੱਥੇ ਬਾਈ ਇੱਕ ਤਾਂ ਰਾਤ ਨੂੰ ਮੀਂਹ ਪੂਰਾ ਬਣਿਆ ਆਇਆ ਸੀਗਾ ਤੇ ਮੱਛਰ ਵੀ ਬਹੁਤ ਵੱਡਾ ਵੱਡਾ ਸੀਗਾ। ਤੇ ਇਸ ਕਰਕੇ ਬਾਈ ਕਹਿੰਦੇ ਉਹ ਪੱਖੇ ਚੱਲੀ ਜਾਂਦੇ ਦੋ, ਕਹਿੰਦਾ ਥੱਲੇ ਆ ਬੈੱਡ ਜੇ ਲੱਗੇ ਹੋਏ ਆ।
ਤੇ ਇੱਥੇ ਆ ਕੇ ਜਿਹੜਾ ਤੁਸੀਂ ਪੈ ਜਾਓ। ਤੇ ਮੈਟ ਮੂਟ ਬਈ ਆਪਾਂ ਆਪਣੇ ਕੱਢ ਲਏ ਸੀਗੇ ਤੇ ਨੀਂਦ ਜਿਹੜੀ ਸੌਖੀ ਆ ਗਈ ਸੀਗੀ ਤੇ ਉੱਤੇ ਪੱਖੇ ਚੱਲੀ ਜਾਂਦੇ ਸੀਗੇ ਤੇ ਵਧੀਆ ਜਿਹੜੀ ਆਪਣੀ ਰਾਤ ਲੰਘ ਗਈ। ਤੇ ਜੇ ਬਈ ਇਸ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਹੈਗਾ ਜੀ ਇਹ ਪਾਖੜਤਲਾ ਮੋੜ। ਤੇ ਪਾਖੜਤਲਾ ਮੋੜ ਕਹਿੰਦੇ ਬਈ ਬਹੁਤ ਪੁਰਾਣਾ ਪਿੰਡ ਹੈ ਇੱਥੋਂ ਦਾ ਤੇ ਅੰਗਰੇਜ਼ਾਂ ਵੇਲੇ ਦਾ ਇਹ ਪਿੰਡ ਆ। ਕਹਿੰਦਾ ਬਈ ਆਪਾਂ ਨੂੰ ਪਿੱਛੇ ਬਾਬਾ ਜੀ ਮਿਲੇ ਸੀਗੇ ਤੇ ਉਹਨਾਂ ਦੀ ਉਮਰ ਸੀਗੀ ਇਕਾਹਠ ਸਾਲ ਜੀ। ਤੇ ਕਹਿੰਦੇ ਬਈ ਮੇਰੇ ਡੈਡੀ ਜੀ ਵੀ ਇੱਥੇ ਆ ਜੰਮ ਪਾਲਾ ਤੇ ਮੇਰੇ ਜਿਹੜੇ ਦਾਦਾ ਜੀ ਆ ਉਹਨਾਂ ਦੀ ਵੀ ਜੰਮ ਪਲ ਇੱਥੇ ਆ। ਕਹਿੰਦੇ ਦਾਦਾ ਜੀ ਨੂੰ ਤਾਂ ਮੈਂ ਦੇਖ ਹੀ ਨਹੀਂ ਸਕਿਆ ਸੀਗਾ। ਤੇ ਵੀ ਇੰਨਾ ਕੁ ਪੁਰਾਣਾ ਇਹ ਪਿੰਡ ਹੈਗਾ ਅੰਗਰੇਜ਼ਾਂ ਵੇਲੇ ਦਾ। ਤੇ ਸਾਹਮਣੇ ਤੁਸੀਂ ਉਹ ਘਰ ਦੇਖ ਸਕਦੇ ਹੋ ਬਈ, ਇੱਥੋਂ ਨਹੀਂ ਦੇਖਦੇ ਹੋਣਗੇ, ਆਹ ਸੇ ਘਰ। ਤੇ ਇੱਥੇ ਬਈ ਸਾਰਾ ਇਹ ਜਿਹੜਾ ਪਹਾੜੀ ਏਰੀਆ ਸੀਗਾ, ਸਾਰਾ ਜੰਗਲ ਸੀਗਾ ਇੱਥੋਂ ਦਾ। ਜਦੋਂ ਕਹਿੰਦਾ ਪੁਰਾਣੇ ਬੰਦੇ ਇੱਥੇ ਰਹਿੰਦੇ ਸੀਗੇ ਤੇ ਇੱਥੇ ਬਈ ਕਹਿੰਦਾ ਕਾਫੀ ਜਿਹੜੇ ਜੰਗਲੀ ਜਾਨਵਰ ਵੀ ਰਹਿੰਦੇ ਸੀਗੇ, ਜਿਵੇਂ ਸ਼ੇਰ ਸ਼ੂਰ, ਚੀਤੇ ਚੂਤੇ, ਇਦਾਂ ਦੇ ਕੁਝ ਰਹਿੰਦੇ ਸੀਗੇ। ਤੇ ਬਈ ਇਹ ਸਾਰਾ ਢਾਹ ਢਵਾ ਕੇ ਕਹਿੰਦੇ ਜੰਗਲ ਜੁੰਗਲ ਵੱਢ ਵੁੱਢ ਕੇ ਇੱਥੇ ਪਿੰਡ ਵਸਿਆ ਗਾ। ਤੇ ਪਿੰਡ ਦਾ ਨਾਮ ਹੈਗਾ ਜੀ ਪਕੜਤਲਾ ਮੋੜ। ਆ ਬਈ ਉਹੀ ਢਾਬਾ। ਤੇ ਅੱਜ ਆਪਾਂ ਚੱਲਦੇ ਹਾਂ ਜੀ ਅੱਗੇ ਬੰਗਾਲ ਵੱਲ ਨੂੰ। ਅੱਜ ਦੀ ਲਾਸਟ ਸਤਿ ਸ੍ਰੀ ਅਕਾਲ ਜੀ ਬੰਗਾਲ ਵੱਲੋਂ ਹੀ ਹੋ ਰਹੀ ਆਪਣੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਬਈ ਬੰਗਾਲ ਦੇ ਇਹਦੇ ਝਾਰਖੰਡ ਦੇ ਵਿੱਚ ਵੀ ਬੰਦੇ ਬਹੁਤ ਵਧੀਆ ਮਿਲੇ ਆਪਾਂ ਨੂੰ ਤੇ ਯੂਪੀ ਬਿਹਾਰ ਦੇ ਬੰਦੇ ਆਪਾਂ ਨੂੰ ਬੜੇ ਵਧੀਆ ਮਿਲੇ ਸੀਗੇ, ਬੜੇ ਜਿਹੜੇ ਸੇਵਾ ਕਰਦੇ ਸੀ ਆਪਣੀ। ਤੇ ਅੱਗੇ ਭਾਈ ਆਪਾਂ ਬੰਗਾਲ ਚੱਲਦੇ ਆਂ, ਬੰਗਾਲ 'ਚ ਦੇਖਦੇ ਆਂ ਬੰਦੇ ਕਿਹੋ ਜਿਹੇ ਆ ਕਿਹੋ ਜਿਹੇ ਨਹੀਂ, ਕਿੱਦਾਂ ਦੀ ਆਪਣੇ ਨਾਲ ਬੀਤਦੀ ਆ ਤੇ ਕਿੱਦਾਂ ਦਾ ਦੁੱਖ ਕਿੱਦਾਂ ਦਾ ਸੁੱਖ, ਉਹ ਤੁਹਾਡੇ ਨਾਲ ਆਪਾਂ ਜ਼ਰੂਰ ਸਾਂਝਾ ਕਰਦੇ ਰਵਾਂਗੇ। ਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਿਹਾ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਬਾਈ ਬੰਗਾਲ ਤੁਹਾਡਾ ਦੇਖਣ ਵਾਲਾ ਰਹਿ ਨਾ ਜਾਵੇ। ਬਾਈ ਆਪਾਂ ਚੱਲ ਤੁਰ ਫਿਰ ਕੇ ਦਿਖਾਈ ਜਾਂਦੇ ਆ ਤੇ ਤੁਸੀਂ ਆਪਣੇ ਚੈਨਲ ਰਾਹੀਂ ਘਰੇ ਬੈਠ ਕੇ ਜਿਹੜਾ ਆਲ ਇੰਡੀਆ ਘੁੰਮ ਸਕਦੇ ਹੋ। ਬਾਈ ਸਾਰੇ ਤਿਆਰ ਬੈਠੇ ਆ ਤੇ ਚੱਲੀਏ ਆਪਾਂ ਅੱਗੇ ਵੱਲ ਨੂੰ, ਬੰਗਾਲ ਦੇ ਬਾਰਡਰ ਵੱਲ ਨੂੰ ਵਧੀਏ, ਨੌਵਾਂ ਸਟੇਟ ਆਪਾਂ ਜਿਹੜਾ ਐਂਟਰ ਕਰੀਏ। ਤੇ ਕੱਲ ਬਾਈ ਸੰਦੀਪ ਬਾਈ ਦੇ ਥੋੜੀ ਜਿਹੀ ਸੱਟ ਵੱਜ ਗਈ ਸੀਗੀ ਤੇ ਆਪਣੇ ਕੋਲੇ ਬੈਂਡਡ ਬੁੰਡਡ ਜਿਹੜਾ ਇਹੋ ਜਿਹਾ ਲੱਲਾ ਭੱਬਾ ਹੈਗਾਗਾ। ਤੇ ਤੁਰਨ ਤੋਂ ਪਹਿਲਾਂ ਬਾਈ ਇਹ ਲਾ ਲਈਏ ਬੈਂਡਡ। ਤੇ ਰਾਤ ਦਾ ਠੇਡੇ ਜੇ ਖਾਂਦਾ ਫਿਰਦਾ ਹੈਗਾ, ਲੰਗ ਜੇ ਮਾਰ ਕੇ ਤੁਰਦਾ ਫਿਰਦਾ ਹੈਗਾ। ਦੋਨੇ ਪੈਰਾਂ ਦੀ ਵੱਜੀ ਹੈ?
ਦੋਨਾਂ ਦੀ ਵੱਜੀ ਆ।
ਮੁੰਡੇ ਬਾਈ ਚੱਲਣ ਦੀ ਤਿਆਰੀ 'ਚ ਹੋਏ ਬੈਠੇ ਆ ਤੇ ਆਪਾਂ ਬਾਈ ਜਿਨ੍ਹਾਂ ਦੇ ਢਾਬੇ ਤੇ ਰੁਕੇ ਸੀਗੇ ਉਹਨਾਂ ਦਾ ਧੰਨਵਾਦ ਵੀ ਕਰ ਦਈਏ। ਤੇ ਨਮਸਕਾਰ ਮਾਤਾ ਜੀ, क्या नाम है जी आपका?
देवांती देवी नाम।
देवांती देवी। कहाँ से हैं आप? यहाँ से है?
धनबाद से।
धनबाद से। धनबाद, अच्छा ठीक है, मनोज के गांव से। ते बहुत धन्यवाद माता जी आपका जो हमको रहने के लिए जगह दी आपने। ठीक है माता जी, चलो चलते हैं जी।
ये ये बोल रहे हैं कि आप लोग कौन जिला से हैं?
हम पंजाब बठिंडा से हैं जी।
भटिंडा।
हाँ जी, चलो ठीक है माता जी, नमस्कार।
ठीक ठीक है, नंबर उम्बर दे दीजिए तो हम लोग भी आ गए।
ਇਹ ਭਰਾ ਆਪਾਂ ਨੂੰ ਰਾਤ ਦੀ ਆਪਣੀ ਸੇਵਾ ਦੇ ਵਿੱਚ ਜੁਟੇ ਹੋਏ ਆ ਭਰਾ, ਆਪਣੀਆਂ ਸਾਈਕਲਾਂ ਅੰਦਰ ਕੀਤੀਆਂ ਬਾਈਆਂ ਨੇ। ਤੇ
नंबर दे दीजिए तो हम लोग उधर आएंगे तो कभी भेंट कभी बाई दी हुए।
जी जी, मेरा नंबर जरूर लिखो जी आप।
हाँ, अमृतसर अमृतसर जाने का प्लानिंग कर रहे हैं।
घूमने के
हम आपको अमृतसर मिलने आ जाएंगे जी, तख्त श्री हरमंदर साहिब जी।
हाँ हाँ
नंबर ले रहे हैं, आएंगे बेटा, उधर मिलेंगे तुम्हारा माए बाप से सब मिलेंगे।
जी जी, बहुत धन्यवाद जी, मोस्ट welcome, जब मर्जी आना, मेरे को कॉल कर देना बस।
हाँ, बोलिए तो।
एट फाइव
हाँ हाँ
ए और फाइव सेवन जीरो फोर नाइन एट थ्री सेवन।
हाँ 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 हाँ। जालंधर का कौन गांव है? जी, भटिंडा का।
हम बुच्चो मंडी से हैं जी।
अच्छा,
आ गया आपका नंबर मेरे पास।
चौंसठ बारह।
हाँ जी हाँ जी, ਚੌਂਸਠ ਬਾਰਾਂ ਤੇ ਨੰਬਰ ਲਾ ਲਿਆ ਜੀ ਆਪਣਾ ਪਚਾਸੀ ਪੰਜ ਸੌ ਸੱਤਰ ਉਣੰਜਾ ਅੱਠ ਸੌ ਸੈਂਤੀ।
हाँ, लिख लीजिए। हम्म,
ਤੇ ਪੰਜਾਬ ਆਏ तो ज़रूर याद करना हमको जी।
क्या नाम से करें?
मेरा नाम हरपाल सिंह है जी।
हरपाल सिंह भटिंडा।
हाँ जी, हरपाल सिंह बठिंडा।
वो आपको बोलेंगे कि हम होटल से बोल रहे हैं।
जी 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 जी, वैसे मैं आपका नंबर सेव ही कर लेता हूँ। ठीक है माता जी, नमस्कार, चलते हैं जी।
खाली खाली लिख दीजिए शिव शंकर होटल।
शिव शंकर होटल, ठीक है जी, नमस्कार। ਤੇ ਚੱਲੀਏ ਭਾਈ ਆਪਾਂ, ਬੜਾ ਪਿਆਰ ਦਿੱਤਾ ਬਾਈਆਂ ਨੇ। ਤੇ ਮਾਤਾ ਜੀ ਵੀ ਬਾਈ ਬੜੇ ਠੰਡੇ ਸੁਭਾਅ ਦੇ ਸੀ, ਕਹਿੰਦੇ ਜਦੋਂ ਅਸੀਂ ਪੰਜਾਬ ਆਏ ਤੁਹਾਡੇ ਸ਼੍ਰੀ ਅੰਮ੍ਰਿਤਸਰ ਸਾਹਿਬ ਅਸੀਂ ਆਉਣੇ ਆ ਕਹਿੰਦਾ, ਤੇ ਤੁਹਾਨੂੰ ਆਪਾਂ ਜ਼ਰੂਰ ਯਾਦ ਕਰਾਂਗੇ, ਤੁਹਾਡੇ ਘਰੇ ਵੀ ਆ ਕੇ ਜਾਵਾਂਗੇ ਜ਼ਰੂਰ ਜੀ। ਮੋਸਟ welcome. ਜਿੱਦਾਂ ਆਪਣੀ ਸੇਵਾ ਕੀਤੀ ਆ ਤੇ ਉਦਾਂ ਹੀ ਆਪਾਂ ਸੇਵਾ ਕਰਾਂਗੇ। ਫਿਲਹਾਲ ਭਾਈ ਆਪਾਂ ਅੱਗੇ ਵੱਲ ਵਧੀਏ, ਆਪਣੇ ਮੁੰਡੇ ਵੀ ਜਿਹੜੇ ਅੱਗੇ ਲੰਘੇ, ਆਪਣੇ ਯਾਰ ਮਿੱਤਰ।
कौन से गांव से हैं आप? ਹਕੀਕਤਪੁਰ। ਦੋਸਤ ਮਿੱਤਰ ਬਾਈ ਆਪਣੇ ਅੱਗੇ ਨਿਕਲ ਗਏ ਸੀਗੇ ਤੇ ਮੈਂ ਉਹਨਾਂ ਤੋਂ ਵੀ ਅੱਗੇ ਆ ਗਿਆ। ਮੈਨੂੰ ਤਾਂ ਇਹ ਸੀ ਵੀ ਉਹ ਅੱਗੇ ਨਿਕਲ ਗਏ, ਤੇ ਆਪਾਂ ਫੋਨ ਤੇ ਵੀ ਗੱਲ ਕੀਤੀ ਸੀਗੀ। ਤੇ ਬਾਈ ਪਿੱਛੋਂ ਇੱਕ ਉੱਪਰ ਨੂੰ ਰਾਹ ਜਾਂਦਾ ਸੀਗਾ ਤੇ ਆਪਾਂ ਥੋੜਾ ਜਿਹਾ ਰਾਹ ਗਲਤ ਭਟਕ ਗਏ ਤੇ ਆਪਾਂ ਅੱਗੇ ਆ ਗਏ। ਤੇ ਚੱਲ ਬਾਈ ਜੋ ਵੀ ਕਰਦਾ ਹੁੰਦਾ ਰੱਬ ਠੀਕ ਕਰਦਾ ਹੁੰਦਾ ਹਨਾ। ਤੇ ਬਾਈ ਇਸ ਢਾਬੇ ਤੇ ਬਾਈ ਬੈਠੇ ਸੀਗੇ ਆਪਣੇ, ਕੀ ਨਾਮ ਹੈ ਜੀ ਇਹਦਾ ਢਾਬੇ ਦਾ? ਹਿੰਦੂ ਹੋਟਲ। ਤੇ ਪੰਜਾਬੀ ਭਰਾ ਬੈਠੇ ਸੀਗੇ ਆਪਣੇ ਜੋ ਟਰੱਕ ਚਲਾਉਂਦੇ ਆ, ਤੇ ਉਹਨਾਂ ਕੋਲੇ ਬਹਿ ਗਏ ਸੀ ਆਪਾਂ ਵੀ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਆਪਣਾ? ਹਰਪ੍ਰੀਤ ਸਿੰਘ ਜੀ। ਤੇ ਕਿੱਥੋਂ ਆਪਾਂ? ਮੋਗੇ ਤੋਂ ਜੀ। ਤੇ ਟਰੱਕ ਚਲਾਉਣੇ ਜੀ? ਠੀਕ ਹੈ। ਤੇ ਆ ਸਾਰੇ ਆਪਣੇ ਪੰਜਾਬੀ ਭਰਾ ਹੀ ਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੀ ਛੋਟੂ, ਸਤਿ ਸ੍ਰੀ ਅਕਾਲ।
ਤੇ ਕਿਹੜਾ ਕਿਹੜਾ ਏਰੀਆ ਆਪਣਾ ਜੀ?
ਮੇਰਾ ਏਰੀਆ ਨਿਹਾਲ ਸਿੰਘ ਵਾਲਾ ਜੀ, ਬਾਘੇ ਪੁਰਾਣੇ ਕੋਲ, ਮੋਗਾ ਜ਼ਿਲ੍ਹਾ ਨਿਹਾਲ ਸਿੰਘ ਵਾਲਾ।
ਨਾ ਅੱਛਾ ਜੀ, ਕਾਰੋਬਾਰ ਵਧੀਆ ਚੱਲੀ ਜਾਂਦਾ ਜੀ?
ਹਾਂਜੀ ਹਾਂ, ਬਹੁਤ ਵਧੀਆ, ਬਹੁਤ ਵਧੀਆ ਵੀ ਛੋਟੂ, ਬਾਬੇ ਦੀ ਦਇਆ ਹੈ, ਸੁੱਖ ਚਾਹੀਦੀ ਹੈ ਮਾਲਕ ਦੀ।
ਚਲੋ ਦਇਆ ਹੀ ਚਾਹੀਦੀ ਹੈ। ਕਿਹੜੇ ਪਾਸੇ ਦੀ ਗੱਡੀ ਭਰੀ ਹੋਈ ਸੀਗੀ ਜੀ?
ਇਹ ਅਸੀਂ ਹੁਣ ਗੁਹਾਟੀ ਚੱਲੇ ਆਂ ਜੀ, ਅਸਾਮ ਦੇ ਵਿੱਚ।
ਗੁਹਾਟੀ ਜੀ। ਠੀਕ ਹੈ ਜੀ। ਤੇ ਹੋਰ ਵੀ ਵੀਰ ਭਰਾ ਹੈਗੇ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਬਲਕਰਨ ਹੈ ਜੀ।
ਆਪਾਂ ਕਿੱਥੋਂ ਜੀ?
ਆਪਾਂ ਮੋਗਾ ਜ਼ਿਲ੍ਹਾ ਜੀ ਮੇਰਾ, ਪਿੰਡ ਰਾਮੋ ਵਾਲਾ ਜੀ।
ਅੱਛਾ, ਆਪਾਂ ਸਾਰੇ ਵੀਰ ਭਰਾ ਮੋਗੇ ਜ਼ਿਲ੍ਹੇ ਤੋਂ ਹੀ ਆ।
ਹਾਂ, ਮੋਗੇ ਜ਼ਿਲ੍ਹੇ ਦੇ।
ਚਲੋ ਬਹੁਤ ਵਧੀਆ ਬਾਈ। ਤੇ ਸਾਰੇ ਬਾਈ ਟਰੱਕ ਚਲਾਉਣੇ ਆਪਾਂ ਜੀ?
ਸਾਰੇ ਸਾਰੇ।
ਸਾਰੇ ਅਲੱਗ-ਅਲੱਗ ਇੱਕੋ ਟਰੱਕ ਤੇ?
ਨਹੀਂ, ਅਲੱਗ ਅਲੱਗ ਹੈ, ਤਿੰਨ ਗੱਡੀਆਂ ਜੀ।
ਅੱਛਾ, ਤਿੰਨ ਗੱਡੀਆਂ ਨੇ ਜੀ। ਤੇ ਚਲੋ ਸਹਾਰਾ ਬਣ ਜਾਂਦਾ ਨਾ ਜਿੰਨੇ ਵੱਧ ਬੰਦੇ ਹੋਈਏ।
ਹਾਂ।
ਤੇ ਬਹੁਤ ਵਧੀਆ ਲੱਗਿਆ ਵੀ ਮਿਲ ਕੇ ਆਪਾਂ ਨੂੰ। ਝਾਰਖੰਡ ਦੇ ਆਪਣੀ ਅੱਠਵੀਂ ਸਟੇਟ ਆ ਪੰਜਾਬ ਤੋਂ, ਤੇ ਆਪਾਂ ਨੂੰ ਪੰਜਾਬੀ ਭਰਾ ਮਿਲੇ ਆ ਤੇ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ ਵੀ ਗੱਲਾਂ ਬਾਤਾਂ ਕਰਕੇ।
ਹਾਂ ਹਾਂ। ਨਹੀਂ ਨਹੀਂ, ਠੀਕ ਹੈ, ਠੀਕ ਹੈ।
ਤੇ ਚਲੋ ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਚੱਲੀਏ ਭਾਈ ਆਪਾਂ ਆਪਣੇ ਦੋਸਤ ਮਿੱਤਰਾਂ ਕੋਲੇ ਜਿਨ੍ਹਾਂ ਦਾ ਰਾਹ ਭਟਕ ਗਏ ਆਪਾਂ। ਤੇ ਮਸਾਂ ਬਈ ਢਲਾਣ ਜੀ ਤਾਰ ਕੇ ਲਿਆਇਆ ਸੀਗਾ ਤੇ ਹੁਣ ਆਪਾਂ ਨੂੰ ਪਿੱਛੇ ਚੜਾਉਣੀ ਪੈਣੀ ਆ। ਹੈਗੀ ਕਿਲੋਮੀਟਰ ਦੀ ਚੜਾਈ ਹੈਗੀ ਆ ਤੇ ਚੜਾਉਣੇ ਆ ਭਾਈ। ਹੁਣ ਤਾਂ ਬਾਈ ਇੰਨਾ ਪਿਆਰ ਮਿਲ ਗਿਆ, ਹੁਣ ਤਾਂ ਚੜਾਈਆਂ ਚੜ ਜਾਣੀਆਂ ਨੇ। ਤੇ ਚੱਲਦੇ ਆਂ ਬਾਈ ਆਪਾਂ। संथाल क्रांतिकारियों की बलिदान भूमि संथाल का काटा में आपका स्वागत है। ਬਹੁਤ ਧੰਨਵਾਦ ਜੀ। ਤੇ ਆਪਾਂ ਭਾਈ ਬੰਗਾਲ ਦੇ ਸਟੇਟ 'ਚ ਵੜਨ ਵਾਲੇ ਆ। ਬੰਗਾਲ ਆਪਣਾ ਇਦੋਂ ਗਾਹਾਂ ਜਿਹੜਾ ਉਹ ਸਾਹਮਣੇ ਬੈਰੀਗੇਟ ਲੱਗੇ ਹੋਏ ਆ, ਉੱਥੋਂ ਭਾਈ ਆਪਾਂ ਬੰਗਾਲ ਦੇ ਵਿੱਚ ਐਂਟਰ ਹੋ ਜਾਂਗੇ ਤੇ ਬੰਗਾਲ ਆਪਣਾ ਸ਼ੁਰੂ ਹੋ ਜਾਊਗਾ, ਆਪਣੀ ਨੌਵੀਂ ਸਟੇਟ।
ਤੇ ਭਾਈ ਇਹ ਲਿਖਿਆਗਾ ਕੋਲਕਾਤਾ ਬਈ, ਕੋਲਕਾਤਾ ਜਿੱਥੇ ਆਪਾਂ ਜਾਣਾਗਾ ਇੱਥੋਂ ਰਹਿ ਗਿਆ ਦੋ ਸੌ ਛੇ ਕਿਲੋਮੀਟਰ। ਤੇ ਮਾਇਆਪੁਰ ਵੀ ਆਪਾਂ ਹੋ ਕੇ ਜਾਣਾਗਾ, ਜਿੱਥੇ ਰਾਧੇ ਰਾਧੇ ਕ੍ਰਿਸ਼ਨਾ ਕ੍ਰਿਸ਼ਨਾ ਵਾਲਿਆਂ ਦੇ ਇਸਕੋਨ ਮੰਦਿਰ ਆ ਜੀ, ਸਭ ਤੋਂ ਦੁਨੀਆ ਦਾ ਸਭ ਤੋਂ ਵੱਡਾ ਮੰਦਿਰ ਆ ਕਹਿੰਦੇ ਇੰਡੀਆ ਦੇ ਵਿੱਚ। ਤੇ ਇੱਕ ਸੌ ਚਾਲੀ ਕਿਲੋਮੀਟਰ ਆਪਾਂ ਨੂੰ ਉਹਦੇ ਲਈ ਜਾਣਾ ਪਊਗਾ। ਤੇ ਇਹ ਕੀ ਲਿਖਿਆ ਭਾਈ, ਉਣੰਜਾ ਕਿਲੋਮੀਟਰ ਸ਼ਾਂਤੀ ਨਿਕੇਤਨ। ਸ਼ਾਂਤੀ ਨਿਕੇਤਨ ਇੱਥੋਂ ਹੈਗਾ ਉਣੰਜਾ ਕਿਲੋਮੀਟਰ। ਮਾਫ ਕਰਿਓ ਬਈ, ਟਾਈਮ ਲੱਗ ਗਿਆ ਥੋੜਾ ਪੜਨ ਤੇ, ਸਪੈਲਿੰਗ ਕਾਫੀ ਵੱਡੇ ਸੀਗੇ। ਆ ਪਿੱਛੇ ਭਾਈ ਝਾਰਖੰਡ ਰਹਿ ਗਿਆ, ਤੇ ਝਾਰਖੰਡ ਦਾ ਬਈ ਸਭ ਤੋਂ ਲਾਸਟ ਆ ਜਿਹੜਾ ਢਾਬਾ ਆਏਗਾ, ਤੇ ਉਸੇ ਢਾਬੇ ਤੋਂ ਬਾਈ ਆਪਾਂ ਚਾਹ ਪੀਨੇ ਅੱਜ ਲਾਸਟ ਚਾਹ। ਤੇ ਉਸ ਤੋਂ ਬਾਅਦ ਬਈ ਆਪਾਂ ਫਿਰ ਬੰਗਾਲ ਦੀਆਂ ਚਾਹਾਂ ਪੀਆ ਕਰਾਂਗੇ ਤੇ ਬੰਗਾਲ ਦੇ ਵਿੱਚ ਐਂਟਰ ਹੋ ਜਾਂਗੇ ਆਪਾਂ। ਹੋ ਗਏ ਭਾਈ ਬੰਗਾਲ ਦੇ ਵਿੱਚ ਐਂਟਰ, ਤੇ ਸਾਹਮਣੇ ਬੰਗਾਲੀ ਭਾਸ਼ਾ ਆ ਗਈ। ਪਤਾ ਨਹੀਂ ਕੀ ਲਿਖਿਆ ਹੋਇਆ ਬਈ, ਥੱਲੇ ਕੁਝ ਨਹੀਂ ਲਿਖਿਆ ਹੋਇਆ ਹੈਗਾ, ਨਾ ਪੰਜਾਬੀ ਨਾ ਅੰਗਰੇਜ਼ੀ, ਕੱਲੀ ਬੰਗਾਲੀ ਭਾਸ਼ਾ ਲਿਖੀ ਹੋਈ ਆ। ਇਹਦੀ ਆਪਾਂ ਨੂੰ ਸਮਝ ਨਹੀਂ ਆਉਂਦੀ। ਤੇ ਐਂ ਲਿਖਿਆ ਹੋਊਗਾ ਬਈ ਬੰਗਾਲ ਮੇ ਆਪਕਾ ਸਵਾਗਤ ਹੈ। ਤੇ ਸਾਹਮਣੇ ਬਈ ਉਹ ਬਾਰਡਰ ਆ ਗਿਆ, ਇੱਕ ਆਹ ਬਾਰਡਰ ਆ ਜੀ ਤੇ ਇੱਕ ਉਹ ਪਿੱਛੇ ਬਾਰਡਰ। ਇਸ ਤੋਂ ਪਰੇ ਬਈ ਬੰਗਾਲ ਸਟਾਰਟ ਹੋ ਗਿਆ। ਹੋ ਗਏ ਬਈ ਐਂਟਰ ਆਪਾਂ ਬੰਗਾਲ ਦੇ ਵਿੱਚ, ਤੇ ਬੰਗਾਲ ਦੇ ਵਿੱਚੋਂ ਵੀ ਇੱਕ ਵਾਰੀ ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਰਾਹ ਵੀ ਦੇਖਦੇ ਆਂ ਬਈ ਬੰਗਾਲ ਦੇ ਰਾਹ ਕਿੱਦਾਂ ਦੇ ਹੋਣਗੇ, ਤੇ ਬੰਗਾਲ ਦੇ ਰਾਹ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ, ਤੇ ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਿਹਾ ਕਰੋ ਬਾਈ। ਬੰਗਾਲ ਦੇ ਵਿੱਚ ਬਈ ਆਪਾਂ ਨੂੰ ਪਹਿਲਾ ਪਿੰਡ ਆਇਆਗਾ, ਤੇ ਪਹਿਲੇ ਪਿੰਡ ਦਾ ਨਾਮ ਹੈਗਾ ਜੀ ਹੁੰਗਨਾਪੁਰ, ਤੇ ਇਹਨੂੰ ਡਿਸਟ੍ਰਿਕਟ ਪੈਂਦਾਗਾ ਹੁੰਗਨਾਪੁਰ ਨੂੰ ਬਿਰਗੁਮ। ਬਿਰਗੁਮ ਪੜਤਾ ਹੈ ਨਾ ਜੀ, ਬਿਰਗੁਮ। ਤੇ ਪਹਿਲਾਂ ਬਈ ਆਪਾਂ ਨੂੰ ਘਰ ਮਿਲਿਆ ਤੇ ਆਪਾਂ ਇਹਨਾਂ ਨੂੰ ਪੁੱਛਿਆਗਾ ਵੀ ਕਿਹੜਾ ਪਿੰਡ ਆ, ਕਿਹੜਾ ਡਿਸਟ੍ਰਿਕਟ ਆ। ਤੇ ਥੋੜੀ ਥੋੜੀ ਬਈ ਬੰਗਾਲੀ ਬੋਲਦੇ ਆ ਤੇ ਥੋੜੀ ਥੋੜੀ ਜਿਹੜੀ ਆਪਣੀ ਹਿੰਦੀ ਵੀ ਬੋਲਦੇ ਆ ਵਿੱਚ, ਤੇ ਜ਼ਿਆਦਾਤਰ ਇਹ ਬੰਗਾਲੀ ਬੋਲਦੇ ਆ। ਬੰਗਾਲੀ ਬਈ ਆਪਾਂ ਨੂੰ ਥੋੜੀ ਮੋਟੀ ਸਮਝ ਲੈ ਮੈਂ ਸਮਝ ਲੈਣਾਗਾ, ਤੇ ਹਿੰਦੀ ਦੇ ਵਿੱਚ ਮਿਕਸ ਹੋ ਕੇ ਥੋੜੀ ਜੀ ਸਮਝ ਲੈਂਦੇ ਆ। ਤੇ ਚੱਲਦੇ ਆ ਭਾਈ ਆਪਾਂ ਅੱਗੇ ਨੂੰ, ਪਹਿਲੇ ਪਿੰਡ ਤੋਂ ਦੂਜੇ ਪਿੰਡ ਵੱਲ ਚੱਲਦੇ ਆ, ਤੇ ਉਹ ਦੇਖਦੇ ਆ ਕਿੰਨਾ ਕੁ ਦੂਰ ਪਹਿਲਾ ਤੋਂ ਦੂਜਾ ਪਿੰਡ ਪਊਗਾ ਤੇ ਦੂਜਾ ਜਿਹੜਾ ਡਿਸਟ੍ਰਿਕਟ ਪਊਗਾ ਉਹ ਕਿਹੜਾ ਪਊਗਾ। ਤੇ ਤੁਹਾਡੇ ਨਾਲ ਆਪਾਂ ਸਾਰਾ ਕੁਝ ਸਾਂਝਾ ਕਰਦੇ ਰਵਾਂਗੇ, ਤੇ ਤੁਸੀਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ। ਤੇ ਬੰਗਾਲ ਦਾ ਬਈ ਕੋਨਾ ਕੋਨਾ ਜਿਹੜਾ ਤੁਸੀਂ ਰਹਿ ਨਾ ਜਾਵੇ ਤੁਹਾਡੇ ਦੇਖਣ ਤੋਂ।
ਪਹੁੰਚ ਗਏ ਬਈ ਆਪਾਂ ਸ਼ਿਵੜੀ ਸ਼ਹਿਰ ਦੇ ਵਿੱਚ। ਬੋਲਣ ਨੂੰ ਸ਼ਿਵੜੀ ਬੋਲਿਆ ਜਾਂਦਾਗਾ ਤੇ ਜਿਹੜਾ ਲਿਖਣ ਦੇ ਵਿੱਚ ਆ ਉਹ ਸੂਰੀ ਲਿਖਦੇ ਆ। ਤੇ ਬਿਰਭੂਮ ਇਹਨੂੰ ਬਾਈ ਡਿਸਟ੍ਰਿਕਟ ਪੈਂਦਾਗਾ ਤੇ ਸੂਰੀ ਇਹ ਸ਼ਹਿਰ ਆ। ਤੇ ਇੱਥੋਂ ਭਾਈ ਆਪਾਂ ਨੂੰ ਸਾਈਕਲਾਂ ਦੇਖ ਕੇ ਆਪਣੀਆਂ ਤੇ ਭੈਣ ਮਿਲੇ ਸੀ ਆਪਾਂ ਨੂੰ, ਤੇ ਉਹ ਕਹਿੰਦੇ ਬਾਈ ਸਾਡੇ ਹੱਥ ਦੀ ਮਠਿਆਈ ਤੁਸੀਂ ਜ਼ਰੂਰ ਖਾ ਕੇ ਜਾਇਓ। ਤੇ ਇਹ ਪਤਾ ਨਹੀਂ ਉਹਨਾਂ ਦੀ ਦੁਕਾਨ ਆ ਜਾਂ ਕਿਵੇਂ ਕੀ ਗੱਲਬਾਤ ਆ, ਤੇ ਜ਼ਰੂਰ ਆਪਾਂ ਮਠਿਆਈ ਖਾ ਕੇ ਜਾਵਾਂਗੇ ਉਹਨਾਂ ਦੀ ਜੀ। ਤੇ ਬੰਗਾਲ ਦੇ ਵਿੱਚ ਬਈ ਬਈ ਬਾਈ ਵੜਦਿਆਂ ਸਾਰੀ ਆਪਾਂ ਨੂੰ ਬੜਾ ਪਿਆਰ ਜਿਹੜਾ ਮਿਲਣਾ ਸਟਾਰਟ ਹੋ ਗਿਆ। ਤੇ ਇੱਕ ਬਾਈ ਹੋਰ ਤੋਂ ਭੱਜ ਕੇ ਆਇਆ ਸੀਗਾ ਤੇ ਪਾਣੀ ਦੀ ਬੋਤਲ ਜਿਹੜੀ ਆਪਾਂ ਨੂੰ ਫੜਾ ਗਿਆ ਵੀ ਕਹਿੰਦੇ ਸਰਦਾਰ ਜੀ ਤੁਸੀਂ ਪਾਣੀ ਪੀਓ, ਬੜੀ ਦੂਰੋਂ ਆਏ ਹੋ। ਤੇ ਪਾਣੀ ਵੀ ਆਪਾਂ ਜ਼ਰੂਰ ਪੀਵਾਂਗੇ ਜੀ ਤੇ ਮਠਿਆਈ ਵੀ ਆਪਾਂ ਜ਼ਰੂਰ ਖਾਵਾਂਗੇ। ਤੇ ਮਿਲਾਉਣੇ ਆ ਤੁਹਾਨੂੰ ਉਸ ਭੈਣ ਦੇ ਨਾਲ ਵੀ।
क्या नाम है जी आपका?
मेरा नाम पुष्पा है, पुष्पा मिस्त्री।
अच्छा जी, कहाँ से हो जी आप?
हम तो यही वेस्ट बंगाल सिवड़ी से ही है।
इस शहर का नाम एक बार और बता दीजिए।
सिवड़ी सिवड़ी।
सिवड़ी। सिवड़ी।
हाँ।
पीछे हम आठ स्टेट नाम के आए हैं जी, कवर करके आए हैं, तो हमें सभी जगह बहुत अच्छे इंसान मिले।
हाँ, वो झारखंड।
अब नौवीं स्टेट हमारी ये शुरू हुई है, तो आप जैसे फिर अच्छे इंसान मिले। बहुत शुक्रिया जी, मेहरबानी।
ਬਾਈ ਪਹਿਲਾਂ ਹੀ ਬੜਾ ਪਿਆਰ ਮਿਲ ਗਿਆ ਸੀਗਾ ਤੇ ਇੱਕ ਪਿਆਰ ਜਿਹੜਾ ਆਪਾਂ ਨੂੰ ਹੋਰ ਮਿਲ ਗਿਆ। ਤੇ ਅੰਕਲ ਜੀ ਆਪਾਂ ਨੂੰ ਮਿਲਿਆ ਬਾਈ, ਆਪਣੀ ਪੱਗ ਦੇਖ ਕੇ ਉਹਨਾਂ ਨੇ ਰੋਕਿਆ, ਕਹਿੰਦਾ ਤੁਸੀਂ ਪੰਜਾਬੀ ਹੋ, ਮੈਂ ਤਾਂ ਤੁਹਾਡੇ ਕੋਲ ਰੁਕਿਆ। ਤੇ ਨਮਸਕਾਰ ਅੰਕਲ ਜੀ, क्या नाम है जी आपका?
नमस्कार नमस्कार। तपन कुमार धार।
बहुत अच्छा नाम है जी। पंजाब गए हो ना आप जी?
हमको खूब इज्जत किया है।
अरे यार ਅੰਕਲ ਜੀ,
पानी आ रहा है क्या बोलेगा।
ਬਾਈ ਅੰਕਲ ਕਹਿੰਦਾ ਮੈਥੋਂ ਬਿਆਨ ਨਹੀਂ ਹੋ ਰਿਹਾ ਵੀ ਕਿਵੇਂ ਤੁਹਾਡੀ ਤਾਰੀਫ ਕਰਾਂ ਪੰਜਾਬੀਆਂ ਦੀ। ਮੈਂ ਪੰਜਾਬ ਦੇ ਵਿੱਚ ਜਦੋਂ ਗਿਆ ਸੀਗਾ ਤੇ ਬੜਾ ਮੈਨੂੰ ਪਿਆਰ ਮਿਲਿਆ ਸੀਗਾ ਤੇ आपने भी बहुत सत्कार दिया हमको जी, बहुत धन्यवाद आपका।
ठीक है, नमस्ते नमस्कार।
ठीक है जी, बहुत धन्यवाद जी आपका।
घूमिए। ठीक है ठीक है।
ਠੀਕ ਹੈ ਜੀ। ਤੇ ਦੇਖ ਲਓ ਬਾਈ ਅੰਕਲ ਦੀਆਂ ਅੱਖਾਂ ਦੇ ਵਿੱਚ ਵੀ ਪਾਣੀ ਆ ਗਿਆ। ਕਹਿੰਦੇ ਬਾਈ ਮੈਂ ਬਿਆਨ ਨਹੀਂ ਕਰ ਸਕਦਾ ਜਿਵੇਂ ਪੰਜਾਬ ਵਾਲੇ ਬੰਦੇ ਨੂੰ ਪਿਆਰ ਦਿੰਦੇ ਆ, ਤੇ ਸਾਰੇ ਫੇਲ ਆ ਉਹਨਾਂ ਮੂਹਰੇ ਕਹਿੰਦਾ। ਤੇ ਬਹੁਤ ਧੰਨਵਾਦ ਜੀ ਇਹਨਾਂ ਦਾ। ਤੇ ਇੱਧਰ ਹੀ ਆਪਾਂ ਨੂੰ ਬਾਈ ਲੁਧਿਆਣੇ ਵਾਲੇ ਟੱਕਰ ਗਏ ਇੱਕ ਹੋਰ। ਬਾਈ ਕੀ ਹਾਲ ਚਾਲ ਨੇ? ਬਹੁਤ ਵਧੀਆ ਜੀ।
ਹਾਂਜੀ ਹਾਂਜੀ, ਹੋਰ ਸੁਣਾਓ।
ਤੇ ਕੀ ਇਹ ਤਾਂ ਆਪਣਾ ਜੀ
ਹਾਂਜੀ, ਇਹ ਤਾਂ ਹੋ ਗਏ ਸੱਠ ਪੈਂਹਠ ਸਾਲ ਹੋ ਗਏ ਸਾਨੂੰ, ਮੇਰੇ ਮੇਰੇ ਦਾਦਾ ਜੀ ਦਾ।
ਸੱਠ ਪੈਂਹਠ ਸਾਲ ਜੀ। ਠੀਕ ਹੈ ਜੀ। ਸਾਨੂੰ ਨਾ ਪਿੱਛੇ ਨਾ ਜੀ ਇੱਕ ਭੈਣ ਟੱਕਰੇ ਸੀਗੇ, ਮਠਿਆਈ ਦੀ ਦੁਕਾਨ ਆ ਉੱਥੇ, ਉਹਨਾਂ ਨੇ ਸਾਨੂੰ ਐਡਰੈਸ ਲਿਖ ਕੇ ਦਿੱਤਾ ਸੀਗਾ।
ਅੱਛਾ ਜੀ, ਅੱਛਾ ਜੀ, ਅੱਛਾ, ਓਕੇ।
ਤੇ ਉਹ ਐਡਰੈਸ ਤੁਹਾਡਾ ਜੀ?
ਹਾਂਜੀ ਹਾਂਜੀ, ਮੇਰੇ ਸੀ ਐਡਰੈਸ, ਮੈਂ ਤੁਹਾਨੂੰ ਕਿਹਾ ਤੁਸੀਂ।
ਉਹ ਅੰਕਲ ਜੀ ਵੀ ਉਹ ਹੀ ਖੜੇ ਆ ਉਹ ਦੁਕਾਨ ਵਾਲੇ।
ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ। ਇਹ ਵੀ ਸਾਡੇ ਇੱਥੇ ਰਹਿੰਦੇ ਹੁੰਦੇ ਸੀਗੇ, ਹੁਣ ਇਹਨਾਂ ਦੇ ਮਕਾਨ ਇੱਥੇ ਬਣਦੇ ਪਏ ਆ।
ਅੱਛਾ ਜੀ,
ਤੁਸੀਂ ਐਡਰੈਸ ਲੈ ਕੇ ਲੈ ਲੈ ਜਿਓ। ਪੰਜਾਬ ਤੋਂ ਸਾਡਾ ਕੋਈ ਵੀ ਭਰਾ ਆਵੇ, ਕੋਈ ਦਿੱਕਤ ਨਹੀਂ।
ਬਹੁਤ ਬਹੁਤ ਧੰਨਵਾਦ ਜੀ।
ਤੁਹਾਨੂੰ ਦੱਸ ਦਿਓ ਕਿਹੜੀ ਜਗ੍ਹਾ ਆਣਾ, ਇੱਥੇ ਆ ਕੇ ਤੁਹਾਨੂੰ ਮਿਲ ਸਕਦਾ, ਉਹ ਟੈਨਸ਼ਨ ਸਾਡੀ ਹੈ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਤੇ ਲੁਧਿਆਣੇ ਵਾਲਾ ਆਪਣਾ ਆਪਣੇ ਨਾਲ ਵੀ ਹੈਗਾ ਇੱਕ, ਉਹ ਆਉਂਦਾ ਸਮਰਾਲਾ ਚੌਂਕ ਤੋਂ ਜੀ।
ਅੱਛਾ ਅੱਛਾ।
ਤੇ ਇਹ ਬਾਈ ਦਾ ਢਾਬਾ ਬਾਈ ਕਹਿੰਦੇ ਸੱਠ ਪੈਂਹਠ ਸਾਲ ਕਹਿੰਦਾ ਜਿਹੜਾ ਆਪਾਂ ਨੂੰ ਇੱਧਰ ਹੀ ਹੋ ਗਏ। ਤੇ ਜਿਹੜਾ ਪਿੱਛੋਂ ਦਾ ਪਿਛੋਕੜ ਆਪਣਾ ਲੁਧਿਆਣੇ ਦਾ ਗਾ, ਤੇ ਲੁਧਿਆਣੇ ਕਹਿੰਦਾ ਵੀ ਆਪਣੇ ਮੰਮੀ ਡੈਡੀ ਹੈਗੇ ਆ ਤੇ ਆਪਾਂ ਇੱਧਰ ਹੀ ਰਹਿੰਦੇ ਆ ਕਹਿੰਦਾ ਹਿੰਦੂ ਹੋਟਲ। ਪਿੱਛੇ ਭਾਈ ਜਿਹੜੀ ਆਪਾਂ ਨੂੰ ਭੈਣ ਨੇ ਮਠਿਆਈ ਦਿੱਤੀ ਸੀਗੀ, ਤੇ ਸਾਰੀ ਤਾਂ ਲਿਫਾਫੇ 'ਚ ਬੜੀ ਪਈ ਆ ਇਹ।
ਆਹ ਦੇਖ।
ਕੀ ਰਸ ਮਲਾਈ ਆ ਇਹ?
ਕੱਢ ਲਾਂਗੇ, ਪਤਾ ਨਹੀਂ ਕੀ ਆ,
ਰਸ ਮਲਾਈ ਹੁੰਦੀ ਉਹ ਬਾਈ।
ਸਵਾਦ ਬਹੁਤ ਆ। ਐ ਨਹੀਂ ਪਤਾ ਕੀ ਆ, ਸਵਾਦ ਬਹੁਤ ਆ।
ਕੀ ਆ ਇਹ? ਤੇ ਭਾਈ ਆਪਾਂ ਵੀ ਥੋੜਾ ਭੈਣ ਦਾ
ਗੱਲ ਕਰੋ, ਗੱਲ ਕਰੋ।
ਪਿਆਰ ਜਿਹੜਾ ਉਹ ਵੀ ਆਪਾਂ ਛਕ ਲਈਏ। ਬਹੁਤ ਸਵਾਦ ਮਠਿਆਈ ਆ ਬਾਈ ਇਹ। ਉਹੀ ਆ ਰਸ ਮਲਾਈ ਸੀਗੀ, ਰਸ ਥੱਲੋਂ ਵਾਲੇ ਚ, ਰਸ ਥੱਲੋਂ ਵਾਲੇ ਡੱਬੇ ਚ ਮਲਾਈ ਮਲਾਈ ਕੱਲੀ ਹੋ ਚ ਸੀਗੀ। ਵਧੀਆ ਬਾਈ ਮਠਿਆਈ ਖਾ ਕੇ ਤੁਰੇ ਸੀਗੇ ਤੇ ਵਧੀਆ ਆਪਣਾ ਰਾਹ ਨਿਬੜੀ ਜਾਂਦਾ ਸੀਗਾ। ਤੇ ਠੰਡ ਹੀ ਸੀਗੀ ਤੇ ਠੰਡ ਠੰਡ 'ਚ ਰੱਬ ਨੇ ਮੀਂਹ ਪਾਤਾ। ਤੇ ਮੀਂਹ ਵੀ ਭਾਈ ਉਦੋਂ ਆ ਕੇ ਪਿਆ ਗਾ ਜਦੋਂ ਆਪਾਂ ਇਸ ਛੱਤ ਥੱਲੇ ਖੜ ਗਏ ਆ ਕੇ। ਤੇ ਪਹਿਲਾਂ ਤਾਂ ਬੂੰਦ ਡਿੱਗੀ, ਬੂੰਦ ਡਿੱਗੀ, ਬੂੰਦ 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 ਪੈ ਰਿਹਾ ਸੀਗਾ। ਤੇ ਭਾਈ ਜਦੋਂ ਹੀ ਆਪਾਂ ਇਹ ਥੱਲੇ ਆ ਕੇ ਖੜ ਗਏ ਤੇ ਜ਼ਿਆਦਾ ਮੀਂਹ ਪੈਣ ਲੱਗ ਗਿਆ। ਤੇ ਜਵਾਕ ਆ ਬਈ ਇੱਥੋਂ ਦੇ, ਇਹਨਾਂ ਨੂੰ ਹਿੰਦੀ ਨਹੀਂ ਆਉਂਦੀ, ਇਹਨਾਂ ਨੂੰ ਇਹਨਾਂ ਨੂੰ ਹਿੰਦੀ ਆਉਂਦੀ ਨਹੀਂ ਬਈ। ਤੇ ਪਿੰਡ ਦਾ ਨਾਂ ਦੱਸਿਆ ਸੀ ਇਹਨਾਂ ਨੇ, ਕਿਆ ਗਾਉਂ ਕਾ ਨਾਮ ਕਿਆ ਥਾ? ਬੂੰਦੜਪੁਰ। ਬੂੰਦੜਪੁਰ ਪਿੰਡ ਆ ਜੀ ਇਹ। ਤੇ ਡਿਸਟ੍ਰਿਕਟ ਨਹੀਂ ਬਈ ਪਤਾ, ਜਵਾਕਾਂ ਨੂੰ ਵੀ ਨਹੀਂ ਪਤਾ ਤੇ ਆਪਾਂ ਨੂੰ ਵੀ ਨਹੀਂ ਪਤਾ। ਤੇ ਬੰਦ ਕਰ ਦਈਏ, ਗਾਣੇ ਚੱਲੀ ਜਾਂਦੇ ਆ। ਪਿੰਡ ਆ ਗਿਆ ਜੀ ਨਾਨੂ ਬਾਜ਼ਾਰ ਤੇ ਡਿਸਟ੍ਰਿਕਟ ਇਹਨੂੰ ਉਹੀ ਪੈਂਦਾਗਾ ਬਿਰਘੂ ਤੇ ਬਿਰਘੁਮ। ਪਿੰਡ ਆ ਗਿਆ ਜੀ ਨਾਨੂ ਬਾਜ਼ਾਰ ਤੇ ਡਿਸਟ੍ਰਿਕਟ ਇਹਨੂੰ ਉਹੀ ਪੈਂਦਾਗਾ ਬਿਰਘੁਮ। ਤੇ ਢਾਬਾ ਆਇਆ ਸੀਗਾ ਬਾਈ ਵੀ ਚਾਹ ਪੀ ਲਈਏ ਨਾ। ਇਹ ਆਪਣੇ ਬੰਗਾਲ ਦੀ ਪਹਿਲੀ ਚਾਹ ਗਈ ਜੀ। ਤੇ ਉਧਰ ਆਪਣੀ ਝਾਰਖੰਡ ਦੀ ਲਾਸਟ ਚਾਹ ਸੀਗੀ ਤੇ ਇਹ ਚਾਹ ਜਿਹੜੀ ਆਪਣੀ ਪਹਿਲੀ ਆ। ਇੱਧਰ ਬਈ ਚਿੱਕੜ ਹੋਇਆ ਪਿਆ, ਨਹੀਂ ਤਾਂ ਮੱਝਾਂ ਗਾਵਾਂ ਚਰਦੀਆਂ ਬੜੀਆਂ ਸੋਹਣੀਆਂ ਲੱਗਦੀਆਂ। ਰਹਿ ਗਈਆਂ ਆਪਣੀਆਂ ਦੇਖਣ ਵਾਸਤੇ ਜੀ। ਚਲੋ ਕੋਈ ਗੱਲ ਨਹੀਂ, ਚਾਹ ਪੀ ਕੇ ਟਾਈਮ ਪਾਸ ਕਰ ਲੈਂਦੇ ਆ। ਪਹੁੰਚ ਗਏ ਜੀ ਆਪਾਂ ਬਿਰਗੁਮ ਸ਼ਹਿਰ ਦੇ ਵਿੱਚ ਤੇ ਬੜੀ ਬੜੀ ਟ੍ਰੈਫਿਕ ਆ ਤੇ ਇੱਥੇ ਜਿਹੜੀ ਚੀਂ ਪਾਂ ਚੀਂ ਪਾਂ ਘੱਟ ਹੁੰਦੀ ਆ, ਲੋਕ ਹਾਰਨ ਥੋੜਾ ਜਿਹਾ ਘੱਟ ਮਾਰਦੇ ਆ। ਤੇ ਚੱਲਦੇ ਆ ਬਈ ਅੱਗੇ ਵੱਲ ਨੂੰ, ਹੁਣ ਕੋਈ ਰਹਿਣ ਬਸੇਰਾ ਆਪਾਂ ਲੱਭ ਹੀ ਲਈਏ ਕਿਉਂਕਿ ਟਾਈਮ ਬਾਈ ਬਹੁਤ ਹੋ ਗਿਆ। ਤੇ ਨਮਸਕਾਰ ਜੀ,
नमस्कार।
ਕੀ ਹਾਲ ਹੈ?
हेलो।
ਠੀਕ ਹੈ। YouTube channel fail Banda ਹੈ, F I A L
L
space, नहीं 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 गलत डाल दे, F A I L L Fail
A I L S
Banda B A N D A,
blog.
नहीं बस वैसे सर्च मार लो जी, आ गया। बहुत धन्यवाद, thank you. ਪਹੁੰਚ ਗਏ ਬਈ ਆਪਾਂ ਲਾਭਪੁਰ ਸ਼ਹਿਰ ਦੇ ਅੰਦਰ ਤੇ ਰਹਿਣ ਵਾਲਾ ਥਾਂ ਬਈ ਆਪਾਂ ਨੂੰ ਮਿਲਿਆ ਨਹੀਂ ਅੱਜ ਤੇ ਟਾਈਮ ਵਾਹਵਾ ਹੀ ਹੋ ਗਿਆ। ਵਾਹਵਾ ਤਾਂ ਨਹੀਂ ਹੋਇਆ ਵੈਸੇ, ਸੱਤ ਹੀ ਵੱਜਿਆ, ਹਨੇਰਾ ਹੀ ਥੋੜਾ ਜਿਹਾ ਜਲਦੀ ਢਲ ਜਾਂਦਾ ਤੇ ਘੁੱਪ ਹਨੇਰਾ ਜਿਹਾ ਹੋ ਜਾਂਦਾ ਕੰਮ। ਤੇ ਇੱਥੇ ਬਈ ਇੱਕ ਮੰਦਿਰ ਦੱਸਦੇ ਆ, ਮਾਂ ਫੁਰਲਨਾ ਦੇਵੀ ਮੰਦਿਰ, ਤੇ ਉੱਥੇ ਕਹਿੰਦਾ ਬਈ ਰਹਿਣ ਲਈ ਤੁਹਾਨੂੰ ਜਗ੍ਹਾ ਮਿਲ ਜੂਗੀ, ਇੱਥੋਂ ਦੋ ਕਿਲੋਮੀਟਰ ਦੀ ਦੂਰੀ ਤੇ ਕਹਿੰਦਾ ਜਿਹੜਾ ਹੈਗਾ। ਤੇ ਚੱਲਦੇ ਆਂ ਬਈ ਆਪਾਂ ਦੋ ਕਿਲੋਮੀਟਰ ਦੀ ਦੂਰੀ ਤੇ, ਸ਼ਾਇਦ ਆਪਾਂ ਨੂੰ ਜਿਹੜਾ ਰਹਿਣ ਲਈ ਥਾਂ ਮਿਲ ਜੇ। ਇੱਥੋਂ ਬਾਈ ਕੁਛ ਖਾਣਾ ਪੀਣਾ ਤਾਂ ਇੱਥੋਂ ਮੈਨੂੰ ਲੱਗਦਾ ਪਊਗਾ ਕਿਉਂਕਿ ਮੰਦਿਰਾਂ ਦੇ ਵਿੱਚ ਜਿਹੜਾ ਲੰਗਰ ਨਹੀਂ ਨਾ ਹੁੰਦਾ। ਤੇ ਇੱਥੇ ਦੇਖਦੇ ਹਾਂ ਕੋਈ ਵੀ ਵਧੀਆ ਢਾਬਾ ਤੇ ਰੋਟੀ ਪਾਣੀ ਖਾ ਲੈਂਦੇ ਹਾਂ ਤੇ ਫਿਰ ਆਪਾਂ ਚੱਲਦੇ ਹਾਂ ਅੱਗੇ ਨੂੰ ਤੇ ਫੁਰਲਨਾ ਦੇਵੀ ਮੰਦਿਰ ਦੇ ਵਿੱਚ, ਤੇ ਉੱਥੇ ਕੀ ਪਤਾ ਆਪਾਂ ਨੂੰ ਰਹਿਣ ਲਈ ਥਾਂ ਮਿਲ ਜੇ। ਪਹੁੰਚ ਗਏ ਬਈ ਆਪਾਂ ਮੰਦਿਰ ਦੇ ਵਿੱਚ ਤੇ ਬੜਾ ਸੋਹਣਾ ਮੰਦਿਰ ਬਣਾਇਆ ਹੋਇਆ ਹੈਗਾ। ਮੰਦਿਰ ਉਹ ਸਾਹਮਣੇ ਉਧਰ ਬਣਿਆ ਹੋਇਆ ਹੈਗਾ, ਤਾਂ ਉਹ ਤੁਹਾਨੂੰ ਆਪਾਂ ਸਵੇਰੇ ਦਿਖਾਵਾਂਗੇ। ਤੇ ਇੱਧਰ ਬਾਈ ਭਵਨ ਬਣਿਆ ਹੋਇਆ ਹੈਗਾ ਤੇ ਭਵਨ ਦੇ ਵਿੱਚ ਆਪਾਂ ਨੂੰ ਜਿਹੜਾ ਰਹਿਣ ਲਈ ਅੱਜ ਥਾਂ ਦੇਤੀ ਆ ਬਾਈਆਂ ਨੇ। ਤੇ ਦੇਖਦੇ ਆ ਭਾਈ ਕਿੱਦਾਂ ਦਾ ਹਨਾ ਆਪਣਾ ਰਹਿਣ ਬਸੇਰਾ ਅੱਜ। ਤੇ ਸਿਸਟਮ ਸਾਈ ਸਾਰਾ ਬਾਈ ਪਾਣੀ ਪੂਣੀ ਵਾਲਾ ਆ ਜਿਹੜਾ ਸਭ ਕੁਝ ਹੈਗਾ ਗਾ। ਤੇ ਵਧੀਆ ਬਾਈ ਆਪਣੇ ਸਾਈਕਲਾਂ ਵੀ ਅੰਦਰ ਲੱਗ ਗਈਆਂ। ਤੇ ਦੇਖਦੇ ਆ ਬਈ ਆਪਾਂ ਸਾਈਕਲਾਂ ਭਾਈ ਆਪਣਾ ਇੱਧਰ ਲਾਤੀਆਂ, ਕਿਉਂਕਿ ਬਈ ਪਿੱਛੇ ਮੀਂਹ ਜਿਹਾ ਆਇਆ ਸੀਗਾ ਤੇ ਮੀਂਹ ਮੂੰਹ ਚ ਬਚ ਜਾਣਗੀਆਂ ਹਨਾ। ਤੇ ਵਧੀਆ ਬਈ ਖੁੱਲਾ ਹਾਲ ਆ, ਬਹੁਤ ਸੋਹਣਾ ਭਵਨ ਬਣਾਇਆ ਹੋਇਆ ਹੈਗਾ। ਤੇ ਚੱਲਦੇ ਆਂ ਬਾਈ ਆਪਾਂ ਉੱਪਰ। ਦੋਸਤ ਮਿੱਤਰ ਆਪਣੇ ਇੱਧਰ ਉੱਪਰ ਹੀ ਗਏ ਹੋਏ ਆ। ਪੰਜ ਨੰਬਰ ਕਮਰਾ ਜੀ। ਬੱਲੇ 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 ਹੋ ਗਈ ਜੀ। ਤੇ ਬਹੁਤ ਸੋਹਣਾ ਰੂਮ ਬਈ, ਵੱਡੇ ਵੱਡੇ ਜਿਹੜੇ ਹੋਟਲਾਂ ਨੂੰ ਫੇਲ ਕਰਦਾ ਇਹ ਰੂਮ, ਤੇ ਬਹੁਤ ਵਧੀਆ ਰੂਮ ਆ ਬਈ। ਤੇ ਆਪਾਂ ਨੂੰ ਤਾਂ ਕੋਈ ਚੱਕਰ ਨਹੀਂ, ਆਪਾਂ ਤਾਂ ਤੁਹਾਨੂੰ ਪਤਾ ਹੀ ਆ ਢਾਬਿਆਂ ਢੋਬਿਆਂ ਦੇ ਵੀ ਪੈ ਜਾਂਦੇ ਹਨਾ। ਤੇ ਬਹੁਤ ਵਧੀਆ ਜਿਹੜਾ ਇਹਨਾਂ ਨੇ ਰੂਮ ਦਿੱਤਾ ਆਪਾਂ ਨੂੰ, ਤੇ ਨੀਂਦ ਬਾਈ ਸੌਖੀ ਆ ਜੂਗੀ। ਤੇ ਘੱਟ ਵੱਧ ਜਿਹੜੀ ਆਪਾਂ ਵੀਡੀਓ ਦੀ ਜਲਦੀ ਕਰ ਲੈਂਦੇ ਆ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵੱਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਦੇ ਆ ਤੇ ਲਾਈਕ ਸ਼ੇਅਰ ਵੀ ਜਿਹੜਾ ਕਰਦੇ ਆ। ਤੇ ਸਭ ਤੋਂ ਵੱਡੀ ਗੱਲ ਬਈ ਤੁਸੀਂ ਇੰਨੇ ਇੰਨੇ ਸੋਹਣੇ ਕਮੈਂਟ ਕਰਦੇ ਹੋ ਤੇ ਉਹਨੂੰ ਪੜ੍ਹ ਕੇ ਬੜਾ ਮਨ ਖੁਸ਼ ਹੁੰਦਾ ਗਾ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਬਈ ਅੱਜ ਤੇ ਉਹੀ ਬਈ ਆਪਾਂ ਲਾਭਪੁਰ ਸ਼ਹਿਰ ਦੇ ਵਿੱਚ ਹੈਗਾ। ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਬਈ ਮਾਂ ਫਰੁਲਨਾ ਦੇਵੀ ਮੰਦਿਰ ਹੈਗਾ ਇੱਥੇ, ਤੇ ਉੱਥੇ ਬਈ ਆਪਾਂ ਆ ਗਏ ਸੀਗੇ ਤੇ ਗੱਲਬਾਤ ਕੀਤੀ ਤੇ ਇਹਨਾਂ ਨੇ ਬਈ ਰਹਿਣ ਲਈ ਕਮਰਾ ਦੇਤਾ। ਤੇ ਕਮਰਾ ਬਈ ਬੜਾ ਸੋਹਣਾ ਗਾ, ਤੇ ਵੱਡੇ ਵੱਡੇ ਜਿਹੜੇ ਹੋਟਲਾਂ ਦੇ ਕਮਰੇ ਹੁੰਦੇ ਆ ਉੱਦਾਂ ਦਾ ਕਮਰਾ ਆਪਾਂ ਨੇ ਦਿੱਤਾ ਹੋਇਆ ਹੈਗਾ। ਤੇ ਬਹੁਤ ਧੰਨਵਾਦ ਜੀ ਇਹਨਾਂ ਦਾ, ਜਿਨ੍ਹਾਂ ਨੇ ਆਪਾਂ ਨੂੰ ਅੱਜ ਰਹਿਣ ਲਈ ਥਾਂ ਦਿੱਤੀ ਆ। ਤੇ ਇੱਦਾਂ ਹੀ ਮਿਲਦੇ ਆ ਜੀ ਕੱਲ੍ਹ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।